10 ਫਰਵਰੀ ਨੂੰ ਖੰਨਾ ਦੇ ਅਨਾਜ ਮੰਡੀ ਦੇ ਵਿੱਚ ਇੱਕ ਵਿਸ਼ਾਲ ਰੈਲੀ ਹੋਣ ਜਾ ਰਹੀ ਹੈ ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਅਤੇ ਕੇਜਰੀ ਆਲ ਜਿਹੜੇ ਨੇ ਵਿਸ਼ੇਸ਼ ਤੌਰ ਤੇ ਉਹ ਰੇਸ਼ਰਕਤ ਕਰ ਰਹੇ ਨੇ ਇਸ ਅਨਾਜ ਮੰਡੀ ਦੇ ਵਿੱਚ ਜਿਹੜੀ ਮੇਨ ਰੈਲੀ ਹੋ ਰਹੀ ਹੈ ਇੱਥੋਂ ਪੰਜਾਬ ਵਾਸੀ ਦੇ ਕਈ ਬੜੇ ਬੜੇ ਜਿਹੜੇ ਨੇ ਅਨਾਉਂਸਮੈਂਟ ਹੋ ਜਾ ਰਹੀ ਹੈ ਕਈ ਬੜੇ ਬੜੇ ਦਾਅਵੇ ਵੀ ਕੀਤੇ ਜਾ ਰਹੇ ਨੇ ਕਿ ਖੰਨਾ ਮੰਡੀ ਜਿਹੜੀ ਹੈ ਇਹਦੇ ਵਿੱਚ ਜੋ ਵਿਸ਼ਾਲ ਰੈਲੀ ਰੱਖੀ ਗਈ ਹੈ ਪੂਰੇ ਪੰਜਾਬ ਭਰ ਤੋਂ ਕਾਰਿਆ ਕਰਤਾ ਇਸ ਰੈਲੀ ਦੇ ਵਿੱਚ ਆਣਗੇ ਪਿੱਛੀ ਤਿਆਰੀਆਂ ਤੁਸੀਂ ਦੇਖ ਲਿਓ ਕਿ ਰੈਲੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਚਾਰੇ ਪਾਸੇ ਰੈਲੀ ਦੀਆਂ ਤਿਆਰੀਆਂ ਨੂੰ ਦੇਖਣ ਵਾਸਤੇ ਅੱਜ ਵਿਸ਼ੇਸ਼ ਤੌਰ ਤੇ ਸਾਡੇ ਹਲਕਾ ਵਿਧਾਇਕ ਤਨਪ੍ਰੀਤ ਸੌਂਧ ਜੀ ਜਿਹੜੇ ਪਹੁੰਚੇ ਹੋਏ ਨੇ ਡੀਟੀ ਦਾ ਪਹੁੰਚੇ ਹੋਏ ਨੇ ਸੋ ਅਲੱਗ-ਅਲੱਗ ਡਿਪਾਰਟਮੈਂਟ ਕੋ ਜਿਹੜੇ ਨੇ ਉਹਨੇ ਕਾਰਜ ਕਰਤਾ ਪਹੁੰਚੇ ਹੋਏ ਨੇ ਡਿਪਾਰਟਮੈਂਟ ਦੇ ਅਧਿਕਾਰੀ ਪਹੁੰਚੇ ਹੋਏ ਨੇ ਚੈਜਾ ਲੈ ਰਹੇ ਨੇ ਸੋ 10 ਤਰੀਕ ਨੂੰ ਇਹ ਰੈਲੀ ਹੋਣੀ ਹੈ ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਅਤੇ ਇੰਜ ਵੀ ਆ ਰਹੇ ਹਾਂ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਉਹ ਦੇਖਣਾ ਤਾਂ ਇਹ ਹੋਵੇਗਾ ਕਿ ਉਸ ਰੈਲੀ ਦੇ ਵਿੱਚ ਪੰਜਾਬ ਵਾਸਤੇ ਕਿਹੜੇ ਤੋਹਫੇ ਲੈ ਕੇ ਆ ਰਹੇ ਨੇ ਮੇਰੇ ਸਾਹਿਬ 10 ਦਿਨ ਨੂੰ ਜਿਹੜੇ ਕੇਜਰੀ ਆਲਜੀ ਤੇ ਭਗਵੰਤ ਸਿੰਘ ਜੀ ਖੰਨੇ ਆ ਰਹੇ ਨੇ ਉਹਦੀ ਤਿਆਰੀਆਂ ਚੱਲ ਰਹੀਆਂ ਨੇ ਠੀਕ ਹੈ ਜੰਮੇ ਸਰ ਇਹ ਬਹੁਤ ਵੱਡਾ ਦਿਨ ਹੈ ਲੋਕ ਸਭਾ ਹਲਕਾ ਫਟੇਗੜ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਜੋ ਹੈ ਉੱਥੇ ਖੰਨਾ ਜਿਹੜਾ ਵਿਧਾਨ ਸਭਾ ਉੱਥੇ ਇਹ ਰੈਲੀ ਹੋਣ ਜਾ ਰਹੀ ਹੈ ਇਹ ਰੈਲੀ ਮਹਾਂ ਰੈਲੀ ਹੈ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ ਔਰ ਇਹ ਬੜੀ ਫੈਸਲਾਕੁਨ ਰੈਲੀ ਹੋਊਗੀ ਤੇ ਇਸ ਰੈਲੀ ਦੇ ਵਿੱਚ ਸਾਡੇ ਬਹੁਤ ਪਰਮ ਸਤਕਾਰਯੋਗ ਆਮ ਆਦਮੀ ਪਾਰਟੀ ਦੇ ਸੰਸਥਾਪਕ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੀ ਧੜਕਣ ਲੋਕਾਂ ਦਾ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਉਹ ਵੀ ਪਹੁੰਚ ਰਹੇ ਨੇ ਔਰ ਦੋਏ ਮੁੱਖ ਮੰਤਰੀ ਸਾਹਿਬਾਨਾਂ ਦਾ ਖੰਨਾ ਵੇਖੇ ਆਉਣਾ ਇਹ ਆਪਣੇ ਆਪ ਚ ਇੱਕ ਬਹੁਤ ਵੱਡੀ ਗੱਲ ਹੈ ਅਸੀਂ ਜੀ ਆਆਂ ਨੂੰ ਕਹਿੰਦੇ ਮੁੱਖ ਮੰਤਰੀ ਸਾਹਿਬ ਨੂੰ ਔਰ ਇਸ ਧਰਤੀ ਦੇ ਉੱਤੋਂ ਜਿੱਥੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਜਪਜੋ ਜਾਣੇ ਆਨੰਦ ਇਸੇ ਧਰਤੀ ਦੇ ਉੱਤੋਂ ਉਸ ਦਿਨ ਮੁੱਖ ਮੰਤਰੀ ਸਾਹਿਬ ਬਹੁਤ ਵੱਡਾ ਐਲਾਨ ਕਰਨਗੇ ਜੋ ਪੰਜਾਬ ਦੇ ਹਿੱਤ ਲਈ ਹੋਊਗਾ ਔਰ ਬੜੀ ਆਸ ਤੇ ਉਮੀਦ ਕਰਦੇ ਹਾਂ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰਿਆਂ ਨੂੰ ਇੱਕੂਰੋ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਰੈਲੀ ਦੇ ਵਿੱਚ ਪਹੁੰਚੋ ਔਰ ਆਪਣੇ ਮਹਿਬੂਬ ਨੇਤਾਵਾਂ ਦੇ ਵਿਚਾਰ ਵੀ ਸੁਣੋ ਔਰ ਪੰਜਾਬ ਲਈ ਆਪਣਾ ਆਉਣ ਵਾਲੇ ਸਮੇਂ 'ਚ ਕੀ ਸੋਚ ਹੈ ਪੰਜਾਬ ਦੇ ਲਈ ਸਾਡਾ ਕੀ ਵਿਜਨ ਹੈ ਔਰ ਪੰਜਾਬ ਦੇ ਯੂਥ ਲਈ ਪੰਜਾਬ ਦੀ ਕਿਸਾਨੀ ਲਈ ਜਵਾਨੀ ਲਈ ਪੰਜਾਬ ਦੇ ਸਾਡੇ ਬਜ਼ੁਰਗਾਂ ਲਈ ਹੋਰ ਸਾਰਿਆਂ ਲਈ ਪੰਜਾਬ ਦੇ ਲਈ ਆਪਾਂ ਕੀ ਇੱਕ ਆਉਣ ਵਾਲੇ ਸਮੇਂ 'ਚ ਵੱਡੇ ਫੈਸਲੇ ਲੈਣੇ ਨੇ ਉਹ ਸਾਰੇ ਉਸ ਦਿਨ ਮੁੱਖ ਮੰਤਰੀ ਸਾਹਿਬ ਆਪਣੀ ਸਪੀਚ ਦੇ ਵਿੱਚ ਸਾਰਾ ਕੁਝ ਦੱਸਣਗੇ ਐਮਐਲਏ ਸਾਹਿਬ ਜਿਵੇਂ ਨੂੰ ਕਹੇ ਕਿ ਦੋ ਥੰਮ ਪੰਜਾਬ ਦੇ ਬੜੇ ਦੋਸਤਾਂ ਮੈਂ ਖੰਡੇ ਦੇ ਵਿੱਚ ਆ ਰਹੇ ਨੇ ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਹੈ ਕੀ ਉਧਰ ਨੋਟਿੰਗ ਹੋਊਗੀ ਦੇਖੋ ਜ਼ਿਲ੍ਹਾ ਬਣਾਉਣ ਦੀ ਅਨਾਉਂਸਮੈਂਟ ਤਾਂ ਨਹੀਂ ਮੈਂ ਕਹਿ ਸਕਦਾ ਦੇਖੋ ਕਦੇ ਜ਼ਿੰਦਗੀ ਦੇ ਵਿੱਚ ਗਲਤ ਕਮਿਟਮੈਂਟ ਨਹੀਂ ਕਰਨੀ ਚਾਹੀਦੀ ਕਿਉਂਕਿ ਉਹ ਜ਼ਿਲ੍ਹਾ ਬਣਾਉਣਾ ਕੋਈ ਮਤਲਬ ਮੈਂ ਕਹੂੰਗਾ ਗੁੱਡੇ ਗੁੱਡੀ ਦਾ ਖੇਲ ਨਹੀਂ ਉਹਦੇ ਲਈ ਇੱਕ ਪ੍ਰੋਪਰ ਪ੍ਰੋਟੋਕਾਲ ਹੈ ਤੇ ਉਹ ਪ੍ਰੋਟੋਕਾਲ ਵਾਲਾ ਪ੍ਰੋਸੀਜਰ ਮੈਂ ਆਲਰੇਡੀ ਅਡਾਪਟ ਕੀਤਾ ਹੋਇਆ ਮੈਂ ਤਾਂ ਇਹ ਮੁੱਦਾ ਵਿਧਾਨ ਸਭਾ 'ਚ ਵੀ ਚੱਕਿਆ ਸੀਗਾ ਵੀ ਖੰਨੇ ਨੂੰ ਜ਼ਿਲ੍ਹਾ ਬਣਾਓ ਤੇ ਉਹਦੇ ਲਈ ਜੋ ਇੱਕ ਮਤਲਬ ਕਿ ਕਿੰਨੇ ਸਕਰ ਕਿਲੋਮੀਟਰ ਦਾ ਏਰੀਆ ਚਾਹੀਦਾ ਉਹਦੀ ਮੈਪਿੰਗ ਕਿੰਨੀ ਆਬਾਦੀ ਚਾਹੀਦੀ ਹੈ ਉਹਦੀ ਮੈਪਿੰਗ ਫਿਰ ਉਸ ਤੋਂ ਇਲਾਵਾ ਜਿਹੜਾ ਉਹਰੇ ਮਤਲਬ ਏਰੀਏ ਦੇ ਵਿੱਚ ਉਹ ਉਹਦਾ ਇੱਕ ਪ੍ਰਸ਼ਾਸਨ ਦਾ ਬੜਾ ਕੰਪਲੈਕਸ ਬੰਨਣਾ ਇਹ ਸਾਰੀਆਂ ਚੀਜ਼ਾਂ ਹਾਂ ਇੰਨੀ ਗੱਲ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਜ਼ਿਲ੍ਹੇ ਦੀ ਮੰਗ ਹੈ ਉਹ ਅੱਜ ਤੱਕ ਇਹ ਕਾਗਜ਼ਾਂ ਦੇ ਵਿੱਚ ਬਾਕੀ ਵਿਰੋਧੀ ਕਹਿੰਦੇ ਰਹੇ ਜੀ ਜਿੰਨਾ ਵੜਾਵਾਂਗੇ ਨਾ ਤਾਂ ਕਦੇ ਚੱਕੀ ਹੈ ਨਹੀਂ ਕਦੇ ਔਨ ਰਿਕਾਰਡ ਵੀ ਆਈ ਹੈ ਨਹੀਂ ਇਸ ਗੱਲ ਦਾ ਤਾਂ ਪ੍ਰਤੱਖ ਪ੍ਰਮਾਣ ਮੰਤਰੀ ਸਾਹਿਬ ਨੇ ਰੈਵਨਿਊ ਮਿਨਿਸਟਰ ਸਾਹਿਬ ਨੇ ਉਸ ਦਿਨ ਵਿਧਾਨ ਸਭਾ 'ਚ ਬੋਲ ਕੇ ਦੱਸਤਾ ਕਿ ਸਾਡੇ ਕੋਲ ਤਾਜ ਤੱਕ ਕੋਈ ਤਸਵੀਜ਼ ਵੀ ਨਹੀਂ ਸੀ ਆਈ ਇਹ ਪਹਿਲੀ ਵਾਰ ਜੇ ਕੋਈ ਤਸਵੀਜ਼ ਜਿਹਨੇ ਨੂੰ ਬਣਾਉਣ ਦੀ ਆਈ ਸੀ ਇਹ ਮੈਂ ਲੈ ਕੇ ਆਇਆ ਸੀਗਾ ਵਿਧਾਨ ਸਭਾ ਦੇ ਵਿੱਚ ਔਰ ਇਹ ਮੇਰਾ ਜਿਹੜਾ ਪ੍ਰੋਸੈਸ ਹੈ ਇੱਕ ਅਲੱਗ ਪ੍ਰੋਸੈਸ ਹੈ ਜਿਹੜਾ ਪੈਰਲਲ ਚੱਲ ਰਿਹਾ ਪਰ ਉਸ ਦਿਨ ਹਾਂ ਇੰਨੀ ਗੱਲ ਜ਼ਰੂਰ ਆਸੀਂ ਬੇਨਤੀ ਜ਼ਰੂਰ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡਾ ਖੱਡਣਾ ਜਿਹੜਾ ਇਹ ਬੜੀ ਪ੍ਰੋਮਿਨੈਂਟ ਜਗ੍ਹਾ ਦੇ ਉੱਤੇ ਹੈ ਤੇ ਵੀ ਤੁਸੀਂ ਸਾਡੇ ਖੰਨੇ ਦੇ ਬਾਰੇ ਵਿੱਚ ਆਉਣ ਵਾਲੇ ਸਮੇਂ ਚ ਚਾਹੇ ਸਾਨੂੰ ਕੋਈ ਬਹੁਤ ਵੱਡਾ ਕੋਈ ਇੱਕ ਕਾਲਜ ਦੇ ਦਿਓ ਚਾਹੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਹੁਤ ਵੱਡਾ ਸਾਡੇ ਉਰੇ ਕੋਈ ਹਸਪੀਟਲ ਦੇ ਦਿਓ ਚਾਹੇ ਕੋਈ ਹੋਰ ਪ੍ਰੋਜੈਕਟ ਦੇ ਦਿਓ ਮੈਂ ਆਪਣੀ ਜਿਹੜੀ ਮੰਗ ਹੈ ਇਹ ਬੜਾ ਜਿਹਨੂੰ ਕਹ ਲਓ ਵੀ ਤਰੀਕੇ ਬਾਅਦ ਮੈਂ ਮੁੱਖ ਮੰਤਰੀ ਸਾਹਿਬ ਦੇ ਅੱਗੇ ਜ਼ਰੂਰ ਰੱਖੂੰਗਾ ਐਮਰਨਾ ਵੀ ਇੱਕ ਹੋਰ ਹੈ ਜਿਵੇਂ ਮੰਡੀ ਦੇ ਵਿੱਚ ਜਿਹੜੀ ਇਹ ਹਿਸ਼ਾਰੇ ਦੀ ਹੋ ਰਹੀ ਹੈ ਇਛੇ ਦੀ ਸਭ ਤੋਂ ਵੱਡੀ ਮੰਡੀ ਹੈ। ਕੀ ਮੰਡੀ ਦਾ ਵੀ ਨਵੀਕਰਨ ਦਾ ਕੁਝ ਐਸਾ ਕੋਈ ਅਨਾਉਂਸਮੈਂਟ ਹੋਊਗਾ? ਹੋਪ ਸੋ ਦੇਖੋ ਵੱਡੀ ਗੱਲ ਇਹ ਹੈ ਅਸੀਂ ਤਾਂ ਚਾਹਾਂਗੇ ਕਿ ਵੱਧ ਤੋਂ ਵੱਧ ਅਸੀਂ ਆਪਣੇ ਖੰਨੇ ਲਈ ਕੁਝ ਵਧੀਆ ਕਰਵਾ ਲਈਏ। ਔਰ ਮੈਨੂੰ ਇੰਨਾ ਵੀ ਮਾਨ ਹੈ ਕਿ ਮੁੱਕੇ ਪਹਿਲੇ ਮੁੱਖ ਮੰਤਰੀ ਹੋਣਗੇ ਜਿਨ੍ਹਾਂ ਤੱਕ ਇੰਨੀ ਈਜ਼ੀ ਅਪਰੋਚ ਹੈ ਤੇ ਜਿਨ੍ਹਾਂ ਤੱਕ ਆਪਾਂ ਆਪਣੇ ਜਿਹੜੇ ਦਿਲ ਦੀਆਂ ਗੱਲਾਂ ਨੇ ਉਹ ਕਰ ਸਕਦੇ ਹਾਂ। ਸੋ ਆਪਾਂ ਕੋਈ ਗੱਲ ਨਹੀਂ ਜੀ ਇਹ ਕੋਈ ਇਹ ਇਹ ਨਾ ਸੋਚੋ ਇਹ ਇਸ ਤਰ੍ਹਾਂ ਦਾ ਆਪਾਂ ਇੱਕ ਸਿਨੈਰੀਓ ਨਾ ਬਣਾਓ ਕਿ ਜੇ ਮੁੱਖ ਮੰਤਰੀ ਸਾਹਿਬ ਖੰਨੇ ਆ ਰਹੇ ਆ ਤਾਂ ਉਸੇ ਦਿਨੇ ਕੁਝ ਮਿਲੂਗਾ ਮੁੱਖ ਮੰਤਰੀ ਸਾਹਿਬ ਤਾਂ ਹਮੇਸ਼ਾ ਪੂਰੇ ਪੰਜਾਬ ਲਈ ਅਵੇਲੇਬਲ ਨੇ ਔਰ ਜਿੱਥੇ ਤੱਕ ਗੱਲ ਰਹੀ ਖੰਨਾਂ ਦੀ ਖੰਨਾਂ ਲਈ ਮੈਂ ਆਲਰੇਡੀ ਬਹੁਤ ਆਪਣੇ ਆਪ ਦੇ ਵਿੱਚ ਇੱਕ ਉਪਰਾਲੇ ਕਰਨ ਲੱਗੇ ਹੋਏ ਆਂ ਔਰ ਜੋ ਜੋ ਮੁੱਖ ਮੰਤਰੀ ਸਾਹਿਬ ਤੋਂ ਆਰਮ ਵੀ ਮੰਗਾਗੇ ਅਸੀਂ ਖੰਨਾਂ ਲਈ ਆਪਾਂ ਲੈ ਆਈ ਜਾਵਾਂਗੇ ਚਿੰਤਾ ਨਾ ਕਰੋ ਮੈਂ ਤੁਹਾਨੂੰ ਇਹ ਪ੍ਰੋਮਿਸ ਕਰਦਾ ਹਾਂ ਕਿ ਖੰਨੇ ਲਈ ਆਉਣ ਵਾਲੇ ਸਮੇਂ 'ਚ ਆਪਾਂ ਬਹੁਤ ਕੁਝ ਵੱਡਾ ਹੀ ਕਰਾਂਗੇ ਇਸ ਗੱਲ ਤੋਂ ਤੁਸੀਂ ਨਿਸ਼ਚਿਤ ਹੋ ਜਾਓ ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਹੈ ਦੇਖੋ ਮੈਂ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਮੈਨੂੰ ਬਤੌਰੇ ਵਾਈਸ ਪ੍ਰਧਾਨ ਦੀ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਸੋ ਮੈਂ ਇੱਕ ਹੋਰ ਗੱਲ ਕਹਿਣੀ ਚਾਹਨਾ ਆਪਾਂ ਖੰਡੇ ਦੀ ਬਜਾਏ ਆਪਾਂ ਪੂਰੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਮੈਂ ਸਮਸਤ ਪੰਜਾਬ ਦੇ ਲਈ ਉਹ ਮਤਲਬ ਕਿ ਜੋ ਡਵੈਲਪਮੈਂਟ ਆਸੀਂ ਕਰਨ ਲੱਗੇ ਹੋਏ ਹੈ ਇੱਕ ਆਪਣੇ ਆਪ ਤੋਂ ਮਾਨਮਤਾ ਜਾਨੀ ਕਿ ਕਦੇ ਕਦਮ ਹੈ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਸਮਸਤ ਜਿਹੜੇ ਨਾਲ ਦੇ ਵੀ ਸਾਰੇ ਸਾਡੇ ਜ਼ਿਲ੍ਹੇ ਨੇ ਉਹਨਾਂ ਨੂੰ ਬਾਤ ਜੋੜ ਕੇ ਬੇਨਤੀ ਕਰਦਾ ਕਿ ਇਸ ਰੈਲੀ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਰਿਆਂ ਨੇ ਪਹੁੰਚਣਾ ਹੈ ਔਰ ਸਾਰਿਆਂ ਦੀ ਗੱਲ ਰੱਖਾਂਗੇ ਜੀ ਆਪਾਂ ਨਾਟ ਓਨਲੀ ਖੰਨਾ ਸਾਰੇ ਹਲਕਿਆਂ ਦੀ ਗੱਲ ਰੱਖਾਂਗੇ ਤਾਂ ਜੋ ਆਪਣਾ ਇਹਦੇ ਤੋਂ ਆਪਾਂ ਰੈਲੀ ਤੋਂ ਕੋਈ ਵੱਡਾ ਲਾਹਾ ਲੈ ਕਿੰਨਾ ਕਿੰਨਾ ਕੁ ਮੰਦੇ ਕਿੰਨੀ ਗੈਦਰਿੰਗ ਜਿਹੜੀ ਅਸੀਂ ਮੰਦੇ ਦੇਖੋ ਗੈਦਰਿੰਗ ਰੈਲੀ ਦੀ ਤੁਸੀਂ ਇਹ ਸੋਚ ਲਓ ਬਈ ਕੋਈ ਹਿਸਾਬ ਹੀ ਹੈ ਨਹੀਂ ਕੋਈ ਹਿਸਾਬ ਰੈਲੀ ਮੈਂ ਮੂੰਹੋਂ ਬੋਲ ਕੇ ਦੱਸਦਾ ਇੰਨੀ ਹੋਊਗੀ ਉਸ ਦਿਨ ਉਹਰੇ ਇੰਨੀ ਗੱਲ ਜ਼ਰੂਰ ਕਹ ਦਿੰਦਾ ਕਿ ਤਿੰਨ ਸੈਕਟਰ ਚੋਗੀ ਜਗਾ ਨਹੀਂ ਹੋਊਗੀ ਉਸ ਦਿਨ ਇਹ ਰੈਲੀ ਫੈਸਲਾ ਕੋਨ ਰੈਲੀ ਹੋਊਗੀ ਕਿ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਣਗੀਆਂ ਉਹਦੇ ਵਿੱਚ ਜਿਹੜੇ ਵਿਰੋਧੀ ਨੇ ਇਹਨਾਂ ਦਾ ਸੁਪੜਾ ਸਾਫ਼ ਕਰ ਲਿਆ। ਬਿਗਲਾ ਜਿਹੜਾ ਬਿਗਲ ਹੈ ਉਸ ਨੂੰ ਮਿਝਾਨ ਜਾ ਰਹੇ ਹੋ। ਦੇਖੋ ਜੀ ਗੱਲ ਇਹ ਹੈ ਵੀ ਜਦੋਂ ਜਦੋਂ ਇਲੈਕਸ਼ਨ ਆਉਂਦੀਆਂ ਹਰੇਕ ਪੋਲੀਟੀਕਲ ਪਾਰਟੀ ਨੇ ਆਪਣਾ ਆਪਣਾ ਪ੍ਰਚਾਰ ਕਰਨਾ ਹੁੰਦਾ। ਅਸੀਂ ਕੰਮ ਕੀਤਾ ਜੀ। ਅਸੀਂ ਗੱਲਾਂ ਨਹੀਂ ਮਾਰੀਆਂ ਅਸੀਂ ਪੰਜਾਬ ਲਈ ਕੰਮ ਕੀਤਾ। ਸੋ ਜਿਹੜਾ ਪੰਜਾਬ ਲਈ ਕੰਮ ਕੀਤਾ ਅਸੀਂ ਤਾਂ ਲੋਕਾਂ ਦੇ ਵਿੱਚ ਆਪਣੇ ਕੰਮਾਂ ਦੀ ਰਿਪੋਰਟ ਲੈ ਕੇ ਜਾਵਾਂਗੇ। ਔਰ ਫੇਰ ਇੱਕ ਵਾਰ ਤੋਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਔਰ ਝੋਲੀ ਅਟਕੇ ਇੱਕ ਇੱਕ ਵੋਟ ਮੰਗਾਗੇ ਔਰ ਬੜੀ ਪੂਰਨ ਆਸ ਹੈ ਕਿ ਲੋਕ ਇਸੇ ਤਰੀਕੇ ਨਾਲ ਸਾਡੇ ਸਿਰ ਦੇ ਉੱਤੇ ਆਸ਼ੀਰਵਾਦ ਦੇਣਗੇ ਧੰਨਵਾਦ ਮੈਂ ਅੱਜ 10 ਤਰੀਕ ਨੂੰ ਜਿਹੜੇ ਭਵੰਤ ਮਾਨ ਜੀ ਉਰੇ ਆ ਰਹੇ ਨੇ ਕੇਜੀਐਲ 11ਵੇਂ ਉਹਨਾਂ ਦੀ ਤਿਆਰੀਆਂ ਕਿਵੇਂ ਚੱਲ ਰਹੀਆਂ ਹਨ ਮੰਮੀ ਇਹ ਇੱਕ ਸਟੇਟ ਲੈਵਲ ਫੰਕਸ਼ਨ ਹੈ ਪੰਜਾਬ ਸਰਕਾਰ ਵੱਲੋਂ ਤੇ ਇੱਥੇ ਕਾਫੀ ਇੱਕ ਅਟ ਦੀ ਸੰਭਾਵਨਾ ਹੈਗੀ ਹੈ ਸੋ ਉਸ ਦੇ ਮੱਦੇ ਨਜ਼ਰ ਰੱਖਦੇ ਹੋਏ ਐਸੀ ਸਾਰੀ ਇਥੇ ਜੋ ਵੀ ਮੁਕੰਮਲ ਇੰਤਜ਼ਾਮ ਲਾਏ ਕਿ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ ਉਹ ਸਾਰੇ ਐਤੀ ਕਰਵਾ ਲਿਆ। ਜੀ ਮੈਡਮ ਜਿਹੜੇ ਪ੍ਰਬੰਧ ਜੀ ਉਹ ਕੁਝ ਟ੍ਰੈਕ ਨੂੰ ਲੈ ਕੇ ਵੀ ਦੇਰ ਲੱਗ ਰਹੀ ਹੈ। ਜੀ ਇੰਫੈਕਟ ਐਸੀ ਟ੍ਰੈਫਿਕ ਦੀ ਅਗਰ ਇੰਫੈਕਟ ਅਹੋਲ ਪੁਆਇੰਟ ਆਪਾਂ ਯੂਸਲੀ ਇਹਨਾਂ ਫੰਕਸ਼ਨ ਦੇ ਵਿੱਚ ਕੀ ਕਰਾਂਗੇ ਕਿ ਜੇਕਰ ਕੋਈ ਵੀ ਡਾਇਵਰਜਨ ਰੂਟ ਹੈਗੀ ਹੈ ਤਾਂ ਕਿਸੇ ਸਿਟੀਜ਼ਨ ਨੂੰ ਕੋਈ ਦਿੱਕਤ ਨਾ ਆਵੇ ਐਸੀ ਇੱਕ ਦਿਨ ਪਹਿਲਾਂ ਹੀ 9 ਤਰੀਕ ਦੇ ਅਖਬਾਰ ਦੇ ਵਿੱਚ ਤੇ ਮੀਡੀਆ ਚੈਨਲਸ ਤੁਹਾਡੇ ਰਾਹੀਂ ਵੀ ਐਸੀ ਡਾਇਵਰਜਨ ਪਲਾਨਸ ਸ਼ੇਅਰ ਕਰ ਦਾਂਗੇ ਸੋ ਦੈਟ ਕਿਸੇ ਨੂੰ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਉਹ ਸਾਡਾ ਇੱਕ ਪ੍ਰਾਇੋਰਟੀ ਏਰੀਆ ਹੈ। ਥੈਂਕ ਯੂ। ਥੈਂਕ ਯੂ। ਰੋਹੀ ਤੁਸੀਂ ਇੱਕ ਆਰਪੀਓ ਤੇ ਅਨਾਲਜ ਮੰਡੀ ਦੇ ਵਿੱਚ 10 ਤਰੀਕ ਨੂੰ ਭਗਵੰਤ ਸਵਾਮੀ ਤੇ ਕੇਜਬੀਆ ਲਾ ਰਿਹਾ ਹੈ। ਕਿਵੇਂ ਲੱਗ ਰਿਹਾ ਤੁਸੀਂ ਵੀ ਪਹੁੰਚੇ ਹੋ ਉਹ ਸ਼ੈਡ ਦੇ ਉੱਪਰ ਜਿੱਥੇ ਤਿਆਰੀਆਂ ਚੱਲ ਰਹੀਆਂ ਨੇ। ਚੱਲੇ ਹੈ ਵੀ ਜਿਹੜੀ ਕਿਸੇ ਜਗ੍ਹਾ ਤੇ ਕੋਈ ਫੰਕਸ਼ਨ ਹੋਣਾ ਹੈ 10 ਤਰੀਕ ਦਾ ਇਹ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ। ਕਿ ਜਿਹੜਾ ਆੜਤੀਆਂ ਦੇ ਜਿਹੜਾ ਸਾਨੇ ਫੜਨੇ ਉੱਥੇ ਹੋ ਰਿਹਾ ਹੈ ਹੁਣ ਮੰਡੀ ਦੇ ਵਿੱਚ ਸਾਣੀ ਇੱਕ ਬਹੁਤ ਬੜੀ ਬਾੰਗ ਹੈ ਜਿਹੜੀ ਕਿ ਪਿਛਲੇ 30 ਸਾਲ ਤੋਂ ਅਸੀਂ ਸਰਕਾਰ ਨੂੰ ਕਰਕੇ ਕਹਿੰਦੇ ਆ ਰਹੇ ਹਾਂ ਵੀ ਸਾਡੀ ਸਾਡੇ ਕਿਸਾਨਾਂ ਵਾਸਤੇ ਕਿਉਂਕਿ ਜਿਹੜੀ ਇਹ ਮੰਡੀ ਹੈ ਏਸ਼ੀਆ ਤੋਂ ਵੀ ਬੜੀ ਵੱਡੀ ਹੈ ਇੱਥੇ ਬਹੁਤ ਜਾੜੇ ਫਸਲ ਹੁੰਦੀ ਹੈ ਇੱਥੇ ਪੁਰਾਣੀ ਮੰਡੀ ਹੁਣ ਕਰਨ ਤੇ ਉਹਦੇ ਫੜਾ ਦੀ ਬਹੁਤ ਘਾਟ ਹੋ ਗਈ ਅਸੀਂ 10 ਤਰੀਕ ਨੂੰ ਮੁੱਖ ਮੰਤਰੀ ਸਾਬਕਾ ਸਭਗਾਸਬਾਨ ਜੀ ਨੂੰ ਇੱਕ ਬੇਨਤੀ ਕਰਾਂਗੇ ਵੀ ਸਾਨੂੰ ਕਪਸ਼ੇ ਕੰਮ ਸਾਡੀ ਰੋਹਣ ਮੱਦੀ ਦੇ 20 ਕਿਲੇ ਹਰ ਜੀ ਮਿਲੇ ਕੇ ਦੇਣਾ ਤਾਂ ਕਿ ਜਿਹੜੀ ਫਸਲ ਕਿਸਾਨ ਦੀ ਆਉਂਦੀ ਹੈ ਉਹਨੂੰ ਕਿਸਾਨਾਂ ਨੂੰ ਤੇ ਆਰਤੀ ਨੂੰ ਤੇ ਕਿਸੇ ਕਿਸਮ ਦੀ ਮਜੂਰੂ ਲੋਕ ਤਕਲੀਫ ਨਾ ਹੋਵੇ ਸਾਨੂੰ ਮਈਦ ਵੀ ਹੈ ਵੀ ਜਿਵੇਂ ਮੁੱਖ ਮੰਤਰੀ ਸਾਬਕਾ ਸਭਗਾਸਬਾਨ ਜੀ ਪਿਛਲੀਆਂ ਲੋਕਾਂ ਦੀਆਂ ਜਿਹੜੀਆਂ ਉਹਨਾਂ ਗਾਰੰਟੀਆਂ ਲਈਆਂ ਪੂਰੀਆਂ ਕਰਦੇ ਆ ਰਹੇ ਨਹੀਂ ਵੀ ਸਾਨੂੰ ਮਈਦ ਸਾਡੀ ਜਿਹੜੀ ਮੰਗ ਹੈ ਵੀ ਸਾਡੀ ਖੰਨੇ ਮੰਡੀ ਦੇ ਵਿੱਚ 20 ਗਿੱਲੇ 'ਚ 20 ਕਟੋਕਟ ਜਿਹਨਾਂ ਨਾਲ ਸਾਡੀ ਬ੍ਰਾਂਚ ਆ ਦਹਿੜੂ ਉੱਥੇ ਸਰਕਾਰੀ ਦੀ ਵੀ ਨਹੀਂ ਬਈ ਆ ਉੱਥੇ ਪੈਂਦੇ ਪਹਿਲਾ ਯਾਰ ਹੈ ਗਵਰਨਮੈਂਟ ਦਾ ਉੱਥੇ ਮੰਡੀ ਚੱਲ ਰਹੀ ਹੈ ਉਹ ਕਿਲੀਏ ਵਿੱਚ ਚੱਲ ਰਹੀ ਹੈ ਅਸੀਂ ਕਹਿੰਦੇ ਆ ਕਿ ਪੰਜ ਗਿੱਲੇ ਨਾਲ ਹੋਰ ਪਏ ਨੇ ਕਿ ਉਹਨੂੰ ਤਿਆਰ ਕਰਕੇ ਉਹ ਵੀ ਵੱਡੀ ਤਿਆਰ ਹੋ ਜੇ ਤੇ ਖੰਨੇ ਮੰਡੀ ਨੂੰ ਸਾਡੇ 20 ਗਿੱਲੇ ਮਿਲ ਜਾਣ ਸਾਡੇ ਅਸੀਂ ਇਸ ਦਾ ਅਸੀਂ ਸਾਹਿਬਾਂ ਦਾ ਵਾਸਤੇ ਬਹੁਤ ਧੰਨਵਾਦ ਕਰਾਂ ਹਾਂ ਬਸ ਜੀ ਜਿਹੜਾ ਹੈ ਬਹੁਤ ਵੱਡੀ ਮੰਗ ਰਹੀ ਹੈ ਖੰਨੇ ਨੂੰ ਜ਼ਿਲ੍ਹਾ ਬਣਾ ਦੇ ਉਹ ਤੋਂ ਹਾਂ ਤੋਂ ਮੰਨ ਤੇ ਕੇਜਰੀ ਜਲਦੀ ਨੂੰ ਕਹਦੀ ਹੈ ਵੀ ਦੋ ਬੜੇ ਥਾਮ ਖੰਡੇ ਦੇ ਵਿੱਚ ਆ ਰਹੇ ਨੇ ਕਿ ਇਹ ਖੰਡੇ ਦੀ ਜਿਮਾਂਡ ਹੋਣੀ ਚਾਹੀਦੀ ਹੈ ਜਿਹੜੀ ਇੱਕ ਨੁਕਲਾ ਹਾਂ ਅਸੀਂ ਤਾਂ ਚਾਹੁੰਦੇ ਹਾਂ ਵੀ ਇੱਕ ਪਸੇ 10 ਸਾਲ ਤੋਂ ਇਹ ਕੱਲ ਚੱਲੀ ਆ ਰਹੀ ਹੈ ਵੀ ਜੇ ਇਹ ਖੰਨਾ بڑا ਜ਼ਿਲ੍ਹਾ ਜ਼ਿਲ੍ਹਾ ਬਣ ਜੇ ਫਿਰ ਜ਼ਿਲ੍ਹਾ ਤਾਂ ਪਹਿਲਾਂ ਹੈ ਹੀ ਹੈ ਤੇ ਜ਼ਿਲ੍ਹਾ ਤੇ ਕਿਸੇ ਸਾਰੇ ਦਫ਼ਤਰ ਡੀਸੀ ਸਾਹਿਬ ਦੇ ਸਾਰੇ ਸੈਸ਼ਨ ਜੱਜ ਵਗੈਰੇ ਇੱਥੇ ਆ ਜਾਣ ਤਾਂ ਬਹੁਤ ਬੜੀ ਸਹੂਲਤ ਸਾਡੀ ਬੰਗ ਹੈਗੀ ਹੈ ਵੀ ਇਹ ਜਿਲ੍ਹਾ ਵੀ ਬਣਨਾ